ਨਗਰ ਕੌਂਸਲ ShamChaurasi ਦੇ ਪ੍ਰਧਾਨ ਨਿਰਮਲ ਕੁਮਾਰ ਨੇ ਆਮ ਆਦਮੀ ਪਾਰਟੀ ਦੇ Ludhiyana ਤੋਂ ਜਿਮਨੀ ਚੋਣ ਜਿੱਤਣ ਤੋਂ ਬਾਅਦ ShamChaurasi 'ਚ ਲੱਡੂ ਵੰਡੇ ਅਤੇ ਲੋਕਾਂ ਨੂੰ ਵਧਾਈ ਦਿੱਤੀ। ਉਨ੍ਹਾਂ ਕਿਹਾ ਕਿ ਆਮ ਆਦਮੀ ਪਾਰਟੀ ਨੇ ਲੋਕਾਂ ਦਾ ਭਰੋਸਾ ਜਿੱਤਿਆ ਹੈ ਅਤੇ ਪਾਰਟੀ ਦੀਆਂ ਨੀਤੀਆਂ ਨੂੰ ਲੋਕਾਂ ਨੇ ਪਸੰਦ ਕੀਤਾ ਹੈ। Update Punjab daily news ਲਈ ਪੱਤਰਕਾਰ ਦੀਪਕ ਮੱਟੂ ਦੀ ਖਾਸ ਰਿਪੋਰਟ।
ਬਹੁਤ ਹੀ ਖੁਸ਼ੀ ਦਾ ਦਿਨ ਹੈ। ਮੇਰੇ ਨਾਲ ਮੇਰੇ ਸੱਜੇ ਪਾਸੇ ਜਗਤਾਰ ਸਿੰਘ ਡੈਨੀ ਔਰ ਖੱਬੇ ਪਾਸੇ ਰਵਿੰਦਰ ਬਿੱਲੂ ਜੀ, ਐਮਸੀ ਸਾਹਿਬ ShamChaurasi. ਅਸੀਂ ਲੋਕਲ ShamChaurasi ਤੋਂ ਬੋਲ ਰਹੇ ਹਾਂ। ਮੈਂ ਪ੍ਰਧਾਨ ਨਿਰਮਲ ਕੁਮਾਰ, ਨਗਰ ਕੌਂਸਲ ShamChaurasi, ਹਲਕਾ ShamChaurasi ਤੋਂ ਬੋਲ ਰਹੇ ਹਾਂ। ਅੱਜ ਜੋ ਲੁਧਿਆਣੇ ਦੀ ਸੀਟ ਦਾ ਰਿਜ਼ਲਟ ਆਇਆ ਆ, ਇਹ ਸਾਰਾ ਕੁਝ Punjab sarkar ਦੀਆਂ ਵਧੀਆ ਨੀਤੀਆਂ ਕਰਕੇ ਹੀ ਆਇਆ ਹੈ। ਸਾਡੇ ਆਮ ਆਦਮੀ ਪਾਰਟੀ ਦੇ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਤੇ ਸੀਐਮ Bhagvantmann ਜੀ ਦੀ ਦੇਖ ਰੇਖ ਦੇ ਹੇਠ ਇਹ ਜੋ ਇਲੈਕਸ਼ਨ ਲੜਿਆ ਗਿਆ, ਇਸ ਵਿੱਚ ਮੇਰੇ ਹਲਕੇ ਦੇ ਬਹੁਤ ਹੀ ਹਰਮਨ ਪਿਆਰੇ ਨੇਤਾ ਡਾਕਟਰ ਰਵਜੋਤ ਸਿੰਘ ਜੀ, ਸਥਾਨਕ ਸਰਕਾਰ ਮੰਤਰੀ Punjab ਜੀ ਨੇ ਘਰ ਘਰ ਜਾ ਕੇ ਪ੍ਰਚਾਰ ਕੀਤਾ ਔਰ ਉਹਨਾਂ ਨੇ ਇੱਕ ਮੰਤਰੀ ਹੁੰਦਿਆਂ ਹੋਇਆਂ ਇੰਨਾ ਵਧੀਆ ਪ੍ਰਚਾਰ ਕੀਤਾ, ਘਰ ਘਰ ਗਏ, ਹਰ ਇੱਕ ਲੋਕਾਂ ਨੂੰ ਜਾ ਕੇ ਮਿਲੇ ਆ। ਇਹ ਜਿੰਨਾ ਵੀ ਜਿੱਤ ਦਾ ਸਿਹਰਾ ਆ, ਇਹ ਸਾਰਾ ਆਮ ਆਦਮੀ ਪਾਰਟੀ ਦੀ ਪੂਰੀ ਟੀਮ ਨੂੰ ਆ, ਡਾਕਟਰ ਰਵਜੋਤ ਜੀ ਨੂੰ ਆ ਔਰ ਲੋਕਾਂ ਨੇ ਜਿਹੜਾ ਇਹ ਸਰਕਾਰ ਦੇ ਹੱਕ ਵਿੱਚ ਫਤਵਾ ਦਿੱਤਾ ਆ, ਇਹ ਸਰਕਾਰ ਦੀਆਂ ਵਧੀਆ ਨੀਤੀਆਂ ਕਰਕੇ। ਤੁਸੀਂ ਜਾਣਦੇ ਹੀ ਹੋ ਕਿ Punjab sarkar ਨੇ ਲੋਕਾਂ ਦੇ ਹਰ ਇੱਕ ਕੰਮ ਦੇ ਵਿੱਚ ਅੱਗੇ ਹੋ ਕੇ ਉਹਨਾਂ ਦਾ ਹੱਥ ਫੜਿਆ। ਤੁਸੀਂ ਦੇਖਦੇ ਹੋ ਜਿਵੇਂ ਕਿ Punjab ਦੇ ਵਿੱਚ ਉਹਨਾਂ ਨੇ ਹਰ ਇੱਕ ਵਰਗ ਦਾ ਛੇ ਕਿਲੋ ਵਾਟ ਵਾਲੇ ਦਾ ਬਿਜਲੀ ਦਾ ਬਿੱਲ ਮਾਫ ਕੀਤਾ ਔਰ ਹਰ ਇੱਕ ਤਰ੍ਹਾਂ ਦੀਆਂ ਨੀਤੀਆਂ ਜਿਹੜੀਆਂ Punjab ਦੇ ਵਿੱਚ ਲੈ ਕੇ ਆਂਦੀਆਂ ਔਰ ਉਹਨਾਂ ਨੂੰ ਚੰਗਾ ਦੇਖਦੇ ਹੋਏ ਹੀ ਅੱਜ ਲੁਧਿਆਣੇ ਦੇ ਲੋਕਾਂ ਨੇ ਇਹ ਫਤਵਾ ਦਿੱਤਾ। ਜਿਹੜੀਆਂ ਹੋਰ ਪਾਰਟੀਆਂ ਸੀ, ਉਹਨਾਂ ਨੇ ਬਹੁਤ ਕੁਝ ਇਲਜ਼ਾਮ ਲਾਏ ਆ। ਮੈਂ ਕਹਿੰਦਾ ਜਿੰਨੇ ਵੀ ਉਹਨਾਂ ਨੇ ਇਸ ਆਮ ਆਦਮੀ ਪਾਰਟੀ ਦੇ ਉੱਤੇ ਇਲਜ਼ਾਮ ਲਾਏ ਆ, ਇਹਨਾਂ ਸਾਰੀਆਂ ਪਾਰਟੀਆਂ ਨੂੰ ਆਮ ਆਦਮੀ ਪਾਰਟੀ ਦੇ ਕੋਲੋਂ ਮਾਫੀ ਮੰਗਣੀ ਚਾਹੀਦੀ ਆ, ਕਿਉਂਕਿ ਉਹਨਾਂ ਨੇ ਚੰਗੇ ਕੰਮ ਕੀਤੇ ਹੀ ਇਹ ਚੰਗਾ ਰਿਜ਼ਲਟ ਆਇਆ ਆ। ਅੱਜ ਅਮਨ ਅਰੋੜਾ ਜੀ ਦੀ ਜਿੱਤ ਨਹੀਂ ਹੋਈ, ਇਹ Punjab ਦੇ ਲੋਕਾਂ ਦੀ, ਲੁਧਿਆਣੇ ਦੇ ਲੋਕਾਂ ਦੀ ਜਿੱਤ ਹੋਈ ਆ, ਜਿਨ੍ਹਾਂ ਨੂੰ ਇੱਕ ਚੰਗਾ ਪ੍ਰਸ਼ਾਸਕ ਮਿਲ ਰਿਹਾ ਹੈ, ਚੰਗੀ ਸਰਕਾਰ ਮਿਲ ਰਹੀ ਹੈ। ਸਰਕਾਰ ਹਰ ਇੱਕ ਦਾ ਵਧੀਆ ਮੋਢੇ ਦਾ ਮੋਢਾ ਫੜ ਕੇ ਚੱਲਦੀ ਆ। ਤੋ ਅਸੀਂ ਅਸੀਂ ਇਹੀ ਸਰਕਾਰ ਤੋਂ ਗਾਂਹ ਵੀ ਉਮੀਦ ਕਰਾਂਗੇ ਕਿ Punjab ਦੇ ਵਿੱਚ ਉਹ ਆਪਣੇ ਆਉਣ ਵਾਲੇ ਲੋਕਾਂ ਦਾ ਪੂਰਾ ਧਿਆਨ ਰੱਖਣਗੇ, ਹਰ ਕੰਮ ਦੇ ਵਿੱਚ ਸਾਥ ਦੇਣਗੇ। ਔਰ ਇਹ ਜਿਹੜਾ ਇਲੈਕਸ਼ਨ ਸੀ, ਇੱਕ ਸਮਝ ਲਓ ਸੈਮੀ ਫਾਈਨਲ ਹੀ ਸੀ।
ਔਰ ਸਤਾਈ ਦੇ ਇਲੈਕਸ਼ਨ ਦਾ ਇਹ ਐਲਾਨ ਹੈ ਕਿ ਉੱਨੀ ਵੀਹ ਸੌ ਸਤਾਈ ਦੇ ਵਿੱਚ ਵੀ ਆਮ ਆਦਮੀ ਪਾਰਟੀ ਦੀ ਇੱਕ ਵੱਡੀ ਜਿੱਤ ਹੋਵੇਗੀ ਔਰ ਵਧੀਆ ਸਰਕਾਰ ਬਣੇਗੀ, ਕਿਉਂਕਿ ਵਧੀਆ ਸਰਕਾਰ ਜਿਹੜੀ ਕੰਮ ਕਰਦੀ ਆ ਰਹੀ ਹੈ। ਲੋਕਾਂ ਨੇ ਇੱਕ ਰਵਾਇਤੀ ਪਾਰਟੀਆਂ ਨੂੰ ਛੱਡ ਕੇ ਛੱਡ ਕੇ ਇਸ ਪਾਰਟੀ ਨੂੰ ਚੁਣਿਆ ਸੀ ਔਰ ਇਸ ਪਾਰਟੀ ਦਾ ਰਿਜ਼ਲਟ ਬਹੁਤ ਵਧੀਆ ਆ। Punjab ਨੂੰ ਚੰਗੀ ਸੇਧ ਤੇ ਲੈ ਕੇ ਜਾ ਰਹੇ, ਤਰੱਕੀ ਤੇ ਲੈ ਕੇ ਜਾ ਰਹੇ ਆ। ਕਾਫੀ Punjab ਦੇ ਅੰਦਰ ਨੌਕਰੀਆਂ ਦਿੱਤੀਆਂ ਗਈਆਂ ਆ, ਵੱਡੇ ਪੱਧਰ ਤੇ ਨੌਜਵਾਨਾਂ ਦਾ ਹੱਥ ਫੜਿਆ ਗਿਆ ਆ। ਸੋ ਮੈਂ ਆਸ ਕਰਦਾ ਆ ਕਿ ਅੱਗੇ ਵੀ Punjab ਦੇ ਲੋਕ ਆਮ ਆਦਮੀ ਪਾਰਟੀ ਦੇ ਨਾਲ ਹੋਣਗੇ। ਹੁਣ ਮੈਂ ਦੁਬਾਰਾ ਫਿਰ ਆਮ ਆਦਮੀ ਪਾਰਟੀ ਦੇ ਵਲੰਟੀਅਰਸ, ਆਮ ਆਦਮੀ ਪਾਰਟੀ ਦੇ ਲੋਕਾਂ ਨੂੰ ਔਰ ਅਰਵਿੰਦ ਕੇਜਰੀਵਾਲ ਜੀ, ਭਗਵੰਤ ਮਾਨ ਜੀ, ਖਾਸ ਕਰ ਡਾਕਟਰ ਰਵਜੋਤ ਜੀ ਜੋ ਹਲਕਾ ShamChaurasi ਤੋਂ ਨੇ, ਜਿਹੜੇ ਸਥਾਨਕ ਸਰਕਾਰ ਮੰਤਰੀ ਜੀ, ਉਹਨਾਂ ਨੂੰ ਬਹੁਤ ਬਹੁਤ ਮੁਬਾਰਕ ਦਿੰਦਾ ਹੋਇਆ। ਜੈ ਭੀਮ, ਜੈ ਭਾਰਤ।
ਜਿਹੜੀ ਲੁਧਿਆਣੇ ਦੇ ਵਿੱਚ ਜਿਮਨੀ ਚੋਣ ਜਿੱਤੀ ਆ, ਇਹਦੇ ਲਈ ਸਿਹਰਾ ਤੁਸੀਂ ਕਿਹਨੂੰ ਦਿੰਦੇ ਆ ਤੇ ਕੀ ਕਾਰਨ ਬਣੇ ਆ ਕਿ ਜਿਹੜਾ ਆਮ ਆਦਮੀ ਪਾਰਟੀ ਨੂੰ ਲੋਕਾਂ ਨੇ ਫਿਰ ਜਿਤਾਇਆ ਤੇ ਆਪਣਾ ਜਿਹੜਾ ਆ ਆਮ ਵਿਸ਼ਵਾਸ ਉਹ 'ਤੇ ਕੀਤਾ?
ਦੇਖੋ ਜੀ ਦੇਖੋ ਜੀ, ਇਹ ਜਿਹੜਾ ਸਿਹਰਾ ਆ ਆਮ ਆਦਮੀ ਦੇ ਜ਼ਮੀਨ ਪੱਧਰ ਤੋਂ ਵਲੰਟੀਅਰ ਤੋਂ ਲੈ ਕੇ ਅਰਵਿੰਦ ਕੇਜਰੀਵਾਲ ਜੀ ਤੱਕ, ਸਰਦਾਰ ਭਗਵੰਤ ਸਿੰਘ ਮਾਨ ਜੀ ਸੀਐਮ Punjab ਅਤੇ ਉਹਨਾਂ ਦੀ ਪੂਰੀ ਟੀਮ, ਕੈਬਨਿਟ ਮੰਤਰੀ ਡਾਕਟਰ ਰਵਜੋਤ ਜੀ। ਅਸੀਂ ਫੇਸਬੁੱਕ ਤੇ ਦੇਖਦੇ ਰਹੇ ਹਾਂ ਕਿ ਰਵਜੋਤ ਜੀ ਨੇ ਡੋਰ ਟੂ ਡੋਰ ਜਾ ਕੇ ਕੰਪੇਨ ਕੀਤੀ ਆ। ਇਕੱਲੀ ਲੁਧਿਆਣੇ ਵਿੱਚ ਨਹੀਂ, ਪਹਿਲਾਂ ਜਲੰਧਰ ਵਿੱਚ ਵੀ ਚੋਣ ਹੋਈ ਸੀ, ਉੱਥੇ ਵੀ ਡਾਕਟਰ ਸਾਹਿਬ ਨੇ ਬਹੁਤ ਮਿਹਨਤ ਕੀਤੀ ਹੈ। ਸੋ ਇਹ ਉਹਨਾਂ ਦੀ ਮਿਹਨਤ ਦਾ ਸਿਹਰਾ ਉਹਨਾਂ ਦੇ ਸਾਰਿਆਂ ਦੇ ਪੂਰੀ ਟੀਮ ਦੇ ਸਿਰ ਤੇ ਜਾਂਦਾ। ਦੂਜੀ ਗੱਲ ਇਹ ਹੈ ਕਿ ਤੁਸੀਂ ਸਵਾਲ ਕੀਤਾ ਕਿ ਇਹ ਕਿਉਂ ਜਿੱਤੇ ਆ, ਕਿਉਂਕਿ ਇਹਨਾਂ ਨੇ Punjab ਦੇ ਅੰਦਰ ਕਾਫੀ ਵਧੀਆ ਕੰਮ ਕੀਤੇ, ਵਧੀਆ ਨੀਤੀ ਲਿਆਂਦੀ ਆ। ਮੈਂ ਸੋਚਦਾ ਆ ਕਿ ਇੱਕ ਛੋਟਾ ਬੰਦਾ ਜਿਹੜਾ ਸਰਕਾਰੀ ਜੌਬ ਕਰਦਾ, ਜਿਹਦੇ ਛੋਟਾ ਘਰ ਆ, ਮੰਨ ਲਓ ਚਾਰ ਪੰਜ ਮਰਲੇ ਦੇ ਵਿੱਚ ਉਹਦਾ ਘਰ ਹੈਗਾ ਆ, ਉਹ ਲੱਖ ਰੁਪਈਆ ਤਨਖਾਹ ਵੀ ਲੈਂਦਾ, ਉਹਦੇ ਘਰ ਜੇ ਏਸੀ ਵੀ ਲੱਗਾ ਆ ਤੇ ਉਹਦਾ ਵੀ ਬਿਜਲੀ ਦਾ ਬਿੱਲ ਜਿਹੜਾ ਮਾਫ ਹੋਇਆ। ਤੋ ਇਸ ਲਈ ਜਿਹੜੀ ਹੈ ਸਰਕਾਰ ਕਾਫੀ ਵਧੀਆ ਕੰਮ ਕਰ ਰਹੀ ਆ ਲੋਕਾਂ ਵਾਸਤੇ। ਸੋ ਲੋਕਾਂ ਨੇ ਇਸ ਚੀਜ਼ ਨੂੰ ਦੇਖਦੇ ਹੋਏ ਹੀ ਸਰਕਾਰ ਦੇ ਹੱਕ ਵਿੱਚ ਫਤਵਾ ਦਿੱਤਾ।
ਠੀਕ ਹੈ ਜੀ, ਧੰਨਵਾਦ।